ਆ ਫਿਰਦੇ ਨੇ ਅਕਾਲੀ ਕਾਂਗਰਸੀ, ਫੇਰ ਫਿਰਦੇ ਨੇ, ਫਿਰੀ ਜਾਣ, ਆਪਣਾ ਕੀ ਲੈ ਕੇ ਜਾਂਦੇ ਨੇ? ਕਿਲੋਮੀਟਰ ਪੂਰੇ ਕਰਦੇ ਫਿਰਦੇ ਨੇ। ਤਾਂ ਇਹ ਤਾਂ ਕਿਲੋਮੀਟਰ ਸਕੀਮ ਤੇ ਆਏ ਹੋਏ ਨੇ, ਕਿਉਂਕਿ ਜਿਹੜੇ ਪਿੰਡ ਜਾਂਦੇ ਨੇ ਲੋਕ ਆਉਂਦੇ ਹੀ ਨਹੀਂ। ਲੋਕ ਕਹਿੰਦੇ ਦੇਖ ਲਿਆ, ਬਹੁਤ ਵਾਰੀ ਇਹਨਾਂ ਨੂੰ ਇਕੱਠ ਕਰਕੇ ਦੇਖ ਲਿਆ, ਆਹ ਹਾਰ ਆਪਾਂ ਇਹਨਾਂ ਦੇ ਪਾ ਕੇ ਦੇਖ ਲਏ, ਨਹੀਂ ਦਿੱਤਾ ਨਾ ਨਤੀਜਾ। ਧਰਮ ਵਾਲੇ ਪਾਸਿਓਂ ਆਪਦੀ ਮੁੱਠੀ 'ਚ ਧਰਮ ਕਰ ਲਿਆ, ਬੇਅਦਬੀਆਂ ਕਰਾਤੀਆਂ ਗੁਰੂ ਸਾਹਿਬ ਦੀਆਂ, ਗਲੀਆਂ 'ਚ ਬਾਣੀ ਰੋਲਤੀ। ਹੁਣ ਵੀ ਕਹੀ ਜਾਂਦੇ ਆ ਬਾਬੇ ਨਾਨਕ ਦੀ ਤੱਕੜੀ ਹੈ, ਬਾਬੇ ਨਾਨਕ ਦੀ ਤੱਕੜੀ ਹੈ ਅਕਾਲੀ ਦਲ ਵਾਲੀ। ਉਹ ਬਾਬੇ ਨਾਨਕ ਵਾਲੀ ਤੱਕੜੀ ਤੇਰਾ ਤੇਰਾ ਸਭ ਕੁਝ ਤੇਰਾ ਤੋਲਦੀ ਸੀ। ਆ ਬਾਦਲ ਕੇ ਵਾਲੀ ਤੱਕੜੀ ਹੈ, ਇਹ ਮੇਰਾ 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 ਸਭ ਕੁਝ ਮੇਰਾ ਤੋਲਦੀ। ਬਾਬੇ ਨਾਨਕ ਵਾਲੀ ਤੱਕੜੀ ਉਹ ਤੇਰਾ ਤੇਰਾ ਤੋਲਦੀ ਸੀ, ਇਹਨਾਂ ਵਾਲੀ ਤੱਕੜੀ ਚਿੱਟਾ ਤੋਲਦੀ ਹੈ, ਚਿੱਟਾ। ਉੱਤੋਂ ਸ਼ਰਮ ਨਹੀਂ ਆਉਂਦੀ ਕਹਿੰਦਿਆਂ ਨੂੰ। ਅਲ ਕੱਲ ਹੀ ਹਜੇ ਇੱਕ ਮਿੰਟ ਮੈਂ ਸੁਣਾ ਦਿੰਦਾ ਤੁਹਾਨੂੰ, ਮੇਰੇ ਕੋਲ ਆਉਂਦਾ ਰਹਿੰਦਾ ਸਮਾਨ ਨਾ। ਮੈਂ ਹੈਰਾਨ ਆ ਯਾਰ, ਸਾਨੂੰ ਸੁਣ ਕੇ ਸ਼ਰਮ ਆਈ ਜਾਂਦੀ ਹੈ, ਇਹਨਾਂ ਨੂੰ ਬੋਲਣ ਵੇਲੇ ਸ਼ਰਮ ਨਹੀਂ ਆਉਂਦੀ। ਲਾ ਦੇਖ ਲਓ ਕੀ ਕਹਿੰਦੀ ਹੈ ਮੈਡਮ।
ਚੀਜ਼ ਕਿਸੇ ਪੰਜਾਬ ਦੇ ਕਿਸੇ ਪਿੰਡ ਜਾਂ ਕਿਸੇ ਸ਼ਹਿਰ ਚ ਦਿਸਦਾ ਸੀਗਾ।
ਬੀਬਾ ਜੀ ਬੋਲ ਰਹੇ ਨੇ, ਕਹਿੰਦੇ ਜਦੋਂ ਸਾਡੀ ਸਰਕਾਰ ਹੁੰਦੀ ਸੀ ਉਦੋਂ ਪੰਜਾਬ 'ਚ ਕਿਸੇ ਨੂੰ ਚਿੱਟੇ ਦਾ ਨਾਂ ਵੀ ਨਹੀਂ ਪਤਾ ਹੁੰਦਾ ਸੀ। ਬਿਲਕੁਲ ਸਹੀ ਬੋਲ ਰਹੇ ਆ। ਉਦੋਂ ਚਿੱਟੇ ਨੂੰ ਮਜੀਠੀਆ ਕਹਿੰਦੇ ਹੁੰਦੇ ਸੀ, ਉਦੋਂ ਮਜੀਠੀਆ ਕੁੜੀ, ਮਜੀਠੀਆ ਟੀਕਾ, ਮਜੀਠੀਆ ਸਹੀ। ਉਹ ਕਹਿੰਦੀ ਜਦੋਂ ਸਾਡਾ ਰਾਜ ਹੁੰਦਾ ਸੀ ਉਦੋਂ ਚਿੱਟੇ ਦਾ ਨਾਂ ਨਹੀਂ ਪਤਾ ਸੀ ਲੋਕਾਂ ਨੂੰ। ਉਹ ਮੈਂ ਕਿਹਾ ਬੀਬਾ ਸਹੀ ਕਹਿੰਦੀ ਐ, ਉਦੋਂ ਚਿੱਟੇ ਨੂੰ ਮਜੀਠੀਆ ਮਜੀਠੀਆ ਕਹਿੰਦੇ ਹੁੰਦੇ ਸੀ।
ਬੀਬੀਆਂ ਦੇ 1000 ਰੁਪਏ ਨੂੰ ਲੈ ਕੇ ਲੰਮੇ ਸਮੇਂ ਤੋਂ ਰੌਲਾ ਚੱਲ ਰਿਹਾ। ਵਿਰੋਧੀਆਂ ਦੇ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਤੇ 1000 ਰੁਪਏ ਨੂੰ ਲੈ ਕੇ ਇੱਕ ਦੂਜੇ ਤੇ ਤੰਜ ਕਸੇ ਜਾ ਰਹੇ ਨੇ। ਤੇ ਨਾਲ ਹੀ ਹੁਣ ਤੁਸੀਂ ਮੁੱਖ ਮੰਤਰੀ ਭਗਵੰਤ ਮਾਨ ਦੇ ਬਿਆਨ ਤਾਂ ਸੁਣ ਕੇ ਹਟੇ ਹੋ। ਮੁੱਖ ਮੰਤਰੀ ਭਗਵੰਤ ਮਾਨ ਨੇ ਰੋਡ ਸ਼ੋਅ ਦੌਰਾਨ ਮਹਿਲਾਵਾਂ ਲਈ ਇੱਕ ਵੱਡਾ ਐਲਾਨ ਕਰਦਿਆਂ ਕਿਹਾ ਕਿ ਸਰਕਾਰ ਵੱਲੋਂ 5 ਸਾਲਾਂ ਅੰਦਰ ਸਾਰੇ ਵਾਅਦੇ ਪੂਰੇ ਕਰ ਦਿੱਤੇ ਜਾਣਗੇ। ਉਹਨਾਂ ਨੇ ਕਿਹਾ ਕਿ ਹੁਣ ਮਹਿਲਾਵਾਂ ਨੂੰ 1000 ਰੁਪਏ ਦੇਣ ਦੀ ਵਾਰੀ ਆ ਤੇ ਅਗਲੇ ਬਜਟ 'ਚ 1000 ਰੁਪਏ ਦੀ ਸਕੀਮ ਪਾਸ ਕਰਾਂਗੇ। ਮੁੱਖ ਮੰਤਰੀ ਮਾਨ ਨੇ ਕਿਹਾ ਕਿ ਸਰਕਾਰ ਨੇ ਗਾਰੰਟੀ ਦਿੱਤੀ ਸੀ ਤਾਂ ਹੁਣ ਸਾਰੀਆਂ ਗਾਰੰਟੀਆਂ ਪੂਰੀਆਂ ਹੋ ਜਾਣਗੀਆਂ। ਇਸੇ ਦੌਰਾਨ ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਨੇ ਪੰਜਾਬ ਦੇ ਲੋਕਾਂ ਲਈ ਬਿਜਲੀ ਦੇ ਬਿੱਲ ਮੁਆਫ ਕੀਤੇ ਨੇ ਤੇ ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ ਨੇ ਤੇ ਨਾਲ ਹੀ ਸਕੂਲਾਂ ਦਾ ਵਧੀਆ ਪ੍ਰਬੰਧ ਕੀਤਾ। ਤੇ ਆਓ ਹੁਣ ਤੁਹਾਨੂੰ ਮੁੱਖ ਮੰਤਰੀ ਭਗਵੰਤ ਮਾਨ ਨੇ ਹੋਰ ਕਿਹੜੇ-ਕਿਹੜੇ ਬਿਆਨ ਜਾਰੀ ਕੀਤੇ ਨੇ ਉਹ ਵੀ ਸੁਣਾ ਦਿੰਨੇ ਆ।
ਉਹ ਕਹਿੰਦੀ ਜਦੋਂ ਸਾਡਾ ਰਾਜ ਹੁੰਦਾ ਸੀ ਉਦੋਂ ਚਿੱਟੇ ਦਾ ਨਾਂ ਨਹੀਂ ਪਤਾ ਸੀ ਲੋਕਾਂ ਨੂੰ। ਉਹ ਮੈਂ ਕਿਹਾ ਬੀਬਾ ਸਹੀ ਕਹਿੰਦੀ ਐ, ਉਦੋਂ ਚਿੱਟੇ ਨੂੰ ਮਜੀਠੀਆ ਮਜੀਠੀਆ ਕਹਿੰਦੇ ਹੁੰਦੇ ਸੀ। ਮੁੰਡੇ ਪੁੱਛਦੇ ਸੀ ਤੇਰੇ ਕੋਲ ਮਜੀਠੀਆ ਹੈਗਾ ਥੋੜਾ ਜਿਹਾ? ਉਹ ਕਹਿੰਦਾ ਨਹੀਂ, ਮੇਰੇ ਕੋਲ ਤਾਂ ਆਪਦੇ ਜੋਗਾ 2 ਗ੍ਰਾਮ ਹੀ ਹੈ, ਕਿਤੋਂ ਹੋਰ ਕਰ ਪ੍ਰਬੰਧ। ਆਹ ਹਾਲ ਸੀ। ਇਹਨੂੰ ਬੋਲਦਿਆਂ ਨੂੰ ਸ਼ਰਮ ਨਹੀਂ ਆਉਂਦੀ ਯਾਰ। ਫੇਰ ਫਿਰਦੇ ਇੱਥੇ ਉਹ ਦੂਜੇ ਕਾਂਗਰਸੀ ਹੈ, ਉਹਨਾਂ ਦਾ ਖੂਨੀ ਪੰਜਾ ਹੈ। ਗੁਰਧਾਮਾਂ ਤੇ ਟੈਂਕ ਚੜਾਏ ਆ, ਸਮਗਲਿੰਗਾਂ ਕੀਤੀਆਂ, ਉਧਰੋਂ ਬਿਸਕੁਟ ਲਿਆਉਂਦੇ ਰਹੇ ਆ। ਮੈਂ ਤਾਂ ਵਿਧਾਨ ਸਭਾ 'ਚ ਪੁੱਛ ਲੈਣਾ ਹੁੰਨਾ, ਬਾਜਵਾ ਬੈਠਾ ਹੁੰਦਾ ਸਾਹਮਣੇ, ਵੀ ਤੁਸੀਂ ਸੋਨੇ ਦੇ ਬਿਸਕੁਟਾਂ ਵਾਲੇ ਹੋ, ਅਸੀਂ ਆਟੇ ਦੇ ਬਿਸਕੁਟਾਂ ਵਾਲੇ ਆ। ਸਾਡੀ ਮਾਂ ਤਾਂ ਆ ਮਾਮਾ ਵਾਂਗੂ ਦੀਵਾਲੀ ਵੇਲੇ ਬਿਸਕੁਟਾਂ ਦਾ ਪੀਪਾ ਕਢਾ ਕੇ ਲਿਆਉਂਦੀ ਹੁੰਦੀ ਸੀ। ਅਸੀਂ ਤਾਂ ਆਟੇ ਦੇ ਬਿਸਕੁਟਾਂ ਨਾਲ ਪਲੇ ਹੋਏ ਆ, ਇਹ ਸੋਨੇ ਦੇ ਬਿਸਕੁਟਾਂ ਨਾਲ ਪਲੇ ਹੋਏ ਆ ਵੀਰੋ, ਸਮਗਲਿੰਗਾਂ ਕਰਦੇ ਰਹੇ ਆ। ਉਹਨਾਂ ਨੂੰ ਹੀ ਟਿਕਟਾਂ ਦਿੱਤੀਆਂ ਇਹਨਾਂ ਨੇ। ਫਿਰ ਇਹ ਦੇਖ ਲਿਓ ਬਸ ਵੀ ਜਿਹਨੂੰ ਵੋਟ ਪਾਉਣੀ ਹੈ ਉਹ ਤੁਹਾਡੇ ਘਰੇ ਲੜਾਈ ਲੈ ਕੇ ਆਊਗਾ ਜਾਂ ਪੜ੍ਹਾਈ ਲੈ ਕੇ ਆਊਗਾ। ਇਹਨਾਂ ਨੂੰ ਵੋਟ ਪਾ ਲਓ, ਲੜਾਈ ਆਊਗੀ ਤੁਹਾਡੇ ਘਰੇ, ਤੁਹਾਡੇ ਪਿੰਡ 'ਚ ਲੜਾਈ ਆਊ, ਗੋਲੀਆਂ ਚੱਲਣਗੀਆਂ ਜਾਂ ਨਸ਼ੇ ਵਾਲੀਆਂ ਚੱਲਣਗੀਆਂ ਜਾਂ ਪਿਸਤੌਲਾਂ ਵਾਲੀਆਂ ਚੱਲਣਗੀਆਂ। ਤੇ ਜੇ ਝਾੜੂ ਵਾਲਾ ਬਟਨ ਦੱਬੋਗੇ, ਪੜ੍ਹਾਈ ਆਊਗੀ, ਦਵਾਈ ਆਊਗੀ, ਪਿੰਡਾਂ ਦੇ ਵਿੱਚ ਮਠਿਆਈ ਆਊਗੀ, ਖੇਤਾਂ ਦੇ ਵਿੱਚ ਬਹਾਰ ਆਊਗੀ। ਮਾਵਾਂ ਭੈਣਾਂ ਦੀਆਂ ਅੱਖਾਂ ਤਰਸ ਗਈਆਂ ਯਾਰ ਵੀ ਸਾਡਾ ਘਰ ਪਟੜੀ ਤੇ ਚੜ ਜੇ, ਜਿਉਂਦੇ ਜੀ ਦੇਖ ਜੀਏ। ਆਹ ਇਲਾਕੇ ਨੂੰ ਤਾਂ ਜਮੇ ਹੀ ਇਹਨਾਂ ਨੇ ਮਾਰ ਕੇ ਹੀ ਰੱਖਤਾ, ਜਮੇ ਘਰ ਘਰ ਪਰਚੇ ਹੋਏ ਹੋਏ ਨੇ ਜੀ। ਇਸ ਇਲਾਕੇ ਦੇ ਸਿਵਿਆਂ ਦੀਆਂ ਲਾਟਾਂ ਉੱਚੀਆਂ ਬਲਦੀਆਂ ਰਹੀਆਂ, ਚੁੱਲ੍ਹਿਆਂ ਦੀਆਂ ਅੱਗਾਂ ਬੁਝੀਆਂ ਰਹੀਆਂ ਇਸ ਇਲਾਕੇ ਦੀਆਂ। ਆਓ ਬਦਲੀਏ ਆਪਾਂ, ਸਰਕਾਰ ਆਪਣੀ ਹੈ, ਪਿੰਡ ਦੀਆਂ ਮੰਗਾਂ ਨੇ ਉਹ ਵੀ ਦੱਸ ਦਿਓ। ਪਿੰਡ ਜੋ 4-5 ਮੰਗਾਂ ਵਾਸਤੇ ਤਾਂ ਮੈਂ ਜਮਾਂ ਹੀ ਜਵਾਬ ਨਹੀਂ ਦਿੰਦਾ। ਲਾਇਬ੍ਰੇਰੀ ਬਣਾਉਣੀ ਹੈ ਪਿੰਡ 'ਚ, ਜਿੰਮ ਬਣਾਉਣਾ ਹੈ, ground, school, Aam Aadmi clinic, solar ਲਾਈਟਾਂ, ਸੜਕ। ਇਸ ਕੰਮ ਵਾਸਤੇ ਜਿੰਨੇ ਮਰਜ਼ੀ ਪੈਸੇ ਲੈ ਜਾਓ, ਮੈਂ ਇਹ ਨਹੀਂ ਦੇਖਦਾ ਪਿੰਡ ਛੋਟਾ ਜਾਂ ਵੱਡਾ, ਮੈਂ ਦੇਖਦਾ ਪ੍ਰੋਜੈਕਟ ਕਿਹੋ ਜਿਹਾ, ਜਿੰਨੇ ਮਰਜ਼ੀ ਲੈ ਜਾਓ। ਬਾਕੀ ਜਿਹੜੇ ਦੂਜੇ ਕੰਮ ਨੇ ਉਹ ਆਪਾਂ ਬਾਅਦ ਚ ਕਰ ਲਾਂਗੇ। ਜਿਵੇਂ ਹੁਣ ਅਸਲ 'ਚ ਲੋਕਾਂ ਦਾ ਕਸੂਰ ਨਹੀਂ ਹੈਗਾ। ਲੇਟ ਤਾਂ ਨਹੀਂ ਹੁੰਦੇ ਤੁਸੀਂ? ਮੈਂ ਤਾਂ ਇਹੀ ਕੰਮ ਕਰਨਾ ਹੁਣ। ਨਹੀਂ ਉਹ ਦੇਖ ਲਾਂ ਕਿੱਕਲੀ ਤੈਨੂੰ ਦੇ ਪੈਸੇ ਪੈ ਗਈ। ਗੱਲਾਂ ਕਰਦੇ ਹਾਂ ਆਪਾਂ ਅੱਜ ਲੋਕਾਂ ਨਾਲ ਕਿਵੇਂ ਇਹਨੇ ਲੋਕਾਂ ਦੇ ਇਹਨਾਂ ਨੇ ਦਿਮਾਗ ਜਿਹੜੇ ਨੇ ਨਾ ਵਾਸ਼ ਕੀਤੇ, ਬ੍ਰੇਨ ਵਾਸ਼ ਕਰਤੇ ਲੋਕਾਂ ਦੇ। ਸਾਨੂੰ ਇਹੀ ਨਹੀਂ ਪਤਾ ਲੱਗਣ ਦਿੱਤਾ ਵੀ ਮੰਗਾਂ ਕੀ ਹੁੰਦੀਆਂ ਨੇ, ਵੀ ਕਿਹੜੀਆਂ ਮੰਗਾਂ ਮੰਗੀਏ। ਜਦੋਂ ਮੈਂ ਨਵਾਂ ਨਵਾਂ ਐਮਪੀ ਬਣਿਆ 14 ਚ ਸੰਗਰੂਰ ਤੋਂ, ਮੈਂ ਕਿਹਾ ਚਲੋ ਲੋਕਾਂ ਦਾ ਪੈਸਾ ਲੋਕਾਂ ਨੂੰ ਦਿਆ ਕਰਾਂਗੇ। ਇੱਕ ਐਮਪੀ ਨੂੰ 5 ਕਰੋੜ ਮਿਲਦਾ ਵੀਰੇ ਸਾਲ ਦਾ, 2.5-2.5 ਕਰੋੜ ਦੀਆਂ ਦੋ ਕਿਸ਼ਤਾਂ 6-6 ਮਹੀਨਿਆਂ 'ਚ। ਜਿੰਨੇ ਚਿਰ 2.5 ਕਰੋੜ ਚੋਂ 90% ਦਾ ਯੂਟੀਲਾਈਜੇਸ਼ਨ ਸਰਟੀਫਿਕੇਟ ਡੀਸੀ ਨਹੀਂ ਦਿੰਦਾ ਵੀ ਹਾਂ ਇਹ ਪੈਸਾ ਵਰਤ ਲਿਆ, ਓਨਾ ਚਿਰ ਅਗਲੀ ਕਿਸ਼ਤ ਨਹੀਂ ਆਉਂਦੀ। ਇਹ ਵੀ ਲੋਕਾਂ ਨੂੰ ਆਪਾਂ ਹੀ ਦੱਸਿਆ, ਪਹਿਲਾਂ ਪਤਾ ਹੀ ਨਹੀਂ ਹੁੰਦਾ ਸੀ ਵੀ ਇਹਨਾਂ ਨੂੰ ਵੀ ਮਿਲਦਾ ਹੁੰਦਾ ਪੈਸਾ, ਵਿੱਚ ਹੀ ਖਾ ਖੂ ਜਾਂਦੇ ਸੀ।